ਚੁਣਾਵੀ ਤੰਤਰ ਦੀ ਗੱਲ ਕਰੀਏ ਤਾਂ ਇਨ੍ਹੀਂ ਦਿਨੀਂ ਬਿਹਾਰ ਤੇ ਪੰਜਾਬ ਸਿਆਸੀ ਮਾਹੌਲ ਦੇ ਵਿੱਚ ਓਤ-ਪੋਤ ਹੈ। ਦੋਨਾਂ ਰਾਜਾਂ ਦੇ ਵਿੱਚ ਚੋਣਾਂ ਦਾ ਮਾਹੌਲ ਵੱਡੇ ਪੱਧਰ ਉੱਤੇ ਭਖਿਆ ਹੋਇਆ ਹੈ। ਬਿਹਾਰ ਦੀ ਗੱਲ ਕਰ ਲਈਏ, ਉੱਥੋਂ ਦਾ ਨਤੀਜਾ ਕੀ ਦੇਸ਼ ਦੀ ਸਿਆਸਤ ਨੂੰ ਕੋਈ ਨਵਾਂ ਮੋੜਾ ਦੇ ਸਕਦਾ ਹੈ? ਖੈਰ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਲੰਘੇ ਕੱਲ੍ਹ ਇੱਕ ਅਹਿਮ ਬਿਆਨ ਆਉਂਦਾ ਹੈ ਕਿ ਲਾਲੂ ਪ੍ਰਸਾਦ ਯਾਦਵ ਉਹ ਆਪਣੇ ਫਰਜ਼ੰਦ ਤੇਜਸਵੀ ਨੂੰ ਬਿਹਾਰ ਦਾ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਆ ਤੇ ਸੋਨੀਆ ਗਾਂਧੀ ਅਗਲੇ ਸਮੇਂ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਵਜੋਂ ਵੇਖਣਾ ਚਾਹੁੰਦੀ ਹੈ, ਪਰੰਤੂ ਦੋਨੇ ਸੀਟਾਂ ਬੁੱਕ ਨੇ। ਉਹਨਾਂ ਦਾ ਕਹਿਣ ਦਾ ਭਾਵ ਹੈ ਕਿ ਬਿਹਾਰ ਦੇ ਮੁੱਖ ਮੰਤਰੀ ਦੀ ਸੀਟ ਨਿਤੀਸ਼ ਕੁਮਾਰ ਕੋਲ ਬੁੱਕ ਹੈ ਤੇ ਪ੍ਰਧਾਨ ਮੰਤਰੀ ਵਾਲੀ ਸੀਟ ਉਹ ਨਰਿੰਦਰ ਮੋਦੀ ਕੋਲ ਬੁੱਕ ਹੈ। ਖੈਰ, ਸਿਆਸੀ ਮੋੜਾ ਕੀ ਲੋਕਾਂ ਦੇ ਹੱਥ ਹੈ ਜਾਂ ਅਜਿਹੇ ਸਿਆਸੀ ਆਗੂਆਂ ਦੇ ਬਿਆਨਾਂ ਦੇ ਹੱਥ? ਅਜਿਹੇ ਸਾਰੇ ਅੱਜ ਦੇ ਮਾਮਲੇ ਬਿਹਾਰ ਤੇ ਪੰਜਾਬ, ਪੰਜਾਬ ਦੇ ਵਿੱਚ ਵੀ ਸਿਆਸੀ ਮੋੜੇ ਦੀ ਕਹਾਣੀ। ਖੈਰ, ਇਸ ਸਾਰੇ ਮਾਹੌਲ ਦੇ ਇਰਦ ਗਿਰਦ ਅੱਜ ਦੀ ਇਸ ਖਾਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਪ੍ਰਸਿੱਧ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਜੀ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ। ਡਾਕਟਰ ਸਾਹਿਬ, ਕਿਵੇਂ ਦੇਖਦੇ ਆ ਦੋ ਰਾਜਾਂ ਦੀਆਂ ਚੋਣਾਂ ਨੇ ਮਾਹੌਲ ਵੱਡੇ ਪੱਧਰ ਉੱਤੇ ਭਖਿਆ ਹੋਇਆ ਹੈ, ਕੀ ਦੇਸ਼ ਦੀ ਸਿਆਸਤ ਦੇ ਵਿੱਚ ਕੋਈ ਮੋੜਾ ਆ ਸਕਦਾ ਹੈ ਜੇਕਰ ਪਹਿਲਾਂ ਬਿਹਾਰ ਦੀ ਚੋਣ ਤੋਂ ਆਪਾਂ ਗੱਲ ਤੋਰੀਏ?
ਅਸਲ ਦੇ ਵਿੱਚ ਸਿਆਸਤ ਨੂੰ ਜਕੜ ਬਹੁਤ ਦਿੱਤਾ ਗਿਆ ਔਰ ਸਿਆਸਤ ਪਹਿਲੋਂ ਵਾਲੀ ਨਹੀਂ ਰਹੀ ਕਿ ਜਿੱਥੇ ਲੋਕ ਆਪਣੀ ਮਰਜ਼ੀ ਦੇ ਨਾਲ ਜਿਹੜਾ ਆਪਣਾ ਜਿਹੜਾ ਹੈਗਾ ਕੋਈ ਐਕਸਪ੍ਰੈਸ ਕਰਦੇ ਆ ਜਾਂ ਵੋਟ ਪਾਉਂਦੇ ਸੀਗੇ।
ਜੀ।
ਦੋਨੋਂ ਤਰੀਕੇ ਆ। ਇੱਕ ਤਾਂ ਜਿਹੜਾ ਇਹ ਆਮ ਆਦਮੀ ਪਾਰਟੀ ਵਾਲਾ ਸਿਸੋਦੀਆ ਕਹਿੰਦਾ ਤਾਮ ਡਾਮ ਡਾਮ ਜਾਂ ਜਿਹੜਾ ਸਾਰਾ ਸਾਰਾ ਕੁਝ ਹੈਗਾ ਵਾ। ਦੂਸਰਾ ਹੈਗਾ ਕਿ ਨਾਲ ਹੋਰ ਲੁਕਰੇਟਿਵ ਹੋਰ ਜਿਹੜੀਆਂ ਪਾਲਿਸੀਜ਼ ਵੀ ਹੈਗੀਆਂ, ਜਿਹਦੇ ਵਿੱਚ ਸਰਕਾਰਾਂ ਕੋਲ ਸਾਧਨ ਬਹੁਤ ਹੁੰਦੇ ਆ ਔਰ ਜਿਸ ਤਰੀਕੇ ਨਾਲ ਚੋਣਾਂ ਤੋਂ ਪਹਿਲਾਂ ਉਹ ਸਾਰੇ ਜਾਂ ਤਾਂ ਕੁਝ ਵੰਡ ਦਿੱਤੇ ਜਾਂਦੇ ਆ, ਜਿੱਦਾਂ ਬਿਹਾਰ ਦੇ ਵਿੱਚ ਹੋਇਆ, ਪੈਸੇ ਖਾਤਿਆਂ 'ਚ ਪਾ ਦਿੱਤੇ ਗਏ, ਬੜੇ ਬੜੇ ਪ੍ਰੋਜੈਕਟ ਲਾਂਚ ਕਰ ਦਿੱਤੇ ਗਏ, ਚਾਹੇ ਉਹ ਉਹਦੇ ਸੀਗੇ ਆਪਣੇ ਹੈਲਥ ਵਾਲੇ ਸੀ, ਏਮਸ ਦੀ ਗੱਲ ਕਰਦੇ ਆ, ਹੋਰ ਰੇਲ ਗੱਡੀਆਂ ਦੀਆਂ ਲਾਈਨਾਂ, ਸਾਰਾ ਤਾਮਝਾਮ ਇਸ ਕਿਸਮ ਦਾ ਸ਼ੁਰੂ ਕਰ ਦਿੱਤਾ ਗਿਆ।
ਜੀ।
ਦੂਸਰੇ ਪਾਸੇ ਤੰਤਰ ਦੀ ਪੂਰਾ ਜ਼ੋਰ ਲਾਉਂਦੇ ਪਿੱਛੇ ਉੱਥੇ ਪਰ ਜੋ ਕਹਿ ਰਹੇ ਆਪਣੇ ਦੂਸਰੇ ਗ੍ਰਹਿ ਮੰਤਰੀ ਸਾਹਿਬ, ਉਹ ਤਾਂ ਕਹਿਣੇ ਕਹਿਣਾ, ਚੈਰਿਟੀ ਤਾਂ ਕੋਈ ਵੀ ਨਹੀਂ ਕਰਨ ਆਇਆ। ਅਸਲ 'ਚ ਰਾਜਨੀਤੀ ਕੋਈ ਚੈਰਿਟੀ ਤਾਂ ਹੈ ਨਹੀਂ ਗੀ। ਜੋ ਦੂਸਰਿਆਂ ਨੂੰ ਬਲੇਮ ਕਰਦਾ ਹੈਗਾ ਕਿ ਉਹ ਤੇਜਸਵੀ ਨੇ ਮੁੱਖ ਮੰਤਰੀ ਬਣਨਾ ਵਾ ਤੇ ਦੂਸਰੇ ਨੇ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਬਣਨਾ ਵਾ, ਤੇ ਉਹ ਵੀ ਤੇ ਨਾਲ ਇਹ ਵੀ ਕਹੀ ਜਾਂਦਾ ਨਾ ਵੀ ਇੱਥੇ ਨਿਤੀਸ਼ ਨੇ ਬਣਨਾ ਵਾ ਮੁੱਖ ਮੰਤਰੀ ਤੇ ਆਪਣੇ ਮੋਦੀ ਸਾਹਿਬ ਅਜੇ ਪ੍ਰਧਾਨ ਮੰਤਰੀ ਹੈਗੇ ਹੈਗੇ ਆ।
ਹੂੰ ਹੂੰ
ਪਰ ਇਹ ਆ ਕਿ ਕਿਉਂਕਿ ਗੱਲਾਂ ਸਾਡੇ ਹੁਣ ਸਾਡੀ ਸਭ ਤੋਂ ਵੱਡੀ ਗੱਲ ਆ ਕਿ ਅਸੀਂ ਉਨੀ ਸੂਖਮਤਾ ਦੇ ਨਾਲ ਜਾਂ ਤਾਂ ਸੋਚੀਏ, ਵਿਚਾਰੀਏ, ਕਰੀਏ, ਲੋਕ ਖੜੇ ਹੋਣ। ਪਹਿਲੀਆਂ ਸਰਕਾਰਾਂ ਨੇ ਵੀ ਇਹ ਕੀਤਾ, ਲੋਕਾਂ ਨੂੰ ਤਾਂ ਹੋਪਲੈਸਨੈਸ ਆ।
ਕਿੰਨੀ ਬੇਰੁਜ਼ਗਾਰੀ ਉੱਥੇ, ਕਿੰਨੀ ਮਾਈਗ੍ਰੇਸ਼ਨ ਹੁੰਦੀ ਆ, ਕਿੰਨੀ ਜਿਹੜੇ ਉੱਥੋਂ ਮਾਈਗ੍ਰੇਟ ਕਰਕੇ ਲੋਕੀ ਬਾਹਰ ਆਉਂਦੇ ਆ, ਉਹਨਾਂ ਦੇ ਖਿਲਾਫ ਕਿੱਦਾਂ ਬੰਬਾਲ ਖੜਾ ਹੁੰਦਾ। ਇਹੀ ਪਾਰਟੀਆਂ ਬੰਬਾਲ ਖੜਾ ਕਰਦੀਆਂ ਵਾ ਤੇ ਉਹਦਾ ਫਾਇਦਾ ਆਪਣੀ ਸਟੇਟ 'ਚ ਵੀ ਲੈਂਦੇ ਆ ਤੇ ਮੁੜ ਕੇ ਦੂਸਰੀ ਸਟੇਟ 'ਚ, Bihar 'ਚ ਵੀ ਲੈਂਦੇ ਆ। ਜੇ ਦੇਖਿਆ ਹੋਣਾ, ਮਹਾਰਾਸ਼ਟਰ ਦੀ ਗੱਲ ਕਰ ਲਓ ਤੁਸੀਂ, ਹਰਿਆਣੇ ਦੇ ਵਿੱਚ ਵੀ ਹੋਇਆ ਸੀ, ਪਿੱਛੇ ਪੰਜਾਬ ਦੇ ਵਿੱਚ ਵੀ ਕਿੱਦਾਂ ਇੱਕ ਖੜਾ ਹੋਇਆ ਸੀ ਮਸਲਾ, ਪਰ ਨਾਲ ਨਾਲ ਦੂਸਰਾ ਮਸਲਾ ਵੀ ਖੜਾ ਹੋ ਗਿਆ ਵੀ ਤੁਹਾਡੇ ਕੋਲ ਇੰਨੀ ਜਿਹੜੀ ਹੈਗੀ ਦੂਸਰੀ ਹੋਰ ਕੰਮ ਕਰਨ ਵਾਲੇ ਬੰਦੇ ਹੈਗੇ ਕਿ ਨਹੀਂ ਹੈਗੇ। ਇਹ ਸਾਰੇ ਦੁਨੀਆ ਭਰ 'ਚ ਹੀ ਹੈਗਾ। ਹੁਣ ਅਮਰੀਕਾ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਉਹ ਕਿੱਦਾਂ ਮਤਲਬ ਦੂਸਰੇ ਦੇਸ਼ਾਂ ਦੇ ਲੋਕਾਂ ਦੇ ਜਿਹੜੇ ਆ ਉਹ ਵੈਰ ਪਏ ਹੋਏ ਆ, ਕਿੱਦਾਂ ਉਹਨਾਂ ਦੇ ਨਾਲ ਉਹ ਜ਼ਿਆਦਤੀ ਕਰ ਰਹੇ ਆ। ਔਰ ਫਿਰ ਕੱਲ੍ਹ ਨੂੰ ਇਹ ਹੈਗਾ ਕਿ ਕੀ ਉਹਨਾਂ ਕੋਲ ਇੰਨੇ ਆਲਟਰਨੇਟਿਵ ਲੋਕ ਹੈਗੇ ਜਿਹੜੇ ਉਹਨਾਂ ਦਾ ਕੰਮ ਕਰ ਸਕਣਗੇ? ਫਿਰ ਤੁਸੀਂ ਸਰਕਾਰ ਨੂੰ ਦਬਾਉਂਦੇ ਜੋ, ਉਹਨਾਂ ਤੋਂ ਕੰਸੈਸ਼ਨ ਲੈਂਦੇ ਹੋ। ਮੋਦੀ ਸਾਹਿਬ ਮੰਨ ਜਾਂਦੇ ਆ ਕਿ ਰਸ਼ੀਆ ਤੋਂ ਤੇਲ ਨਹੀਂ ਲਵਾਂਗੇ, ਅਸੀਂ ਸੰਬੰਧ ਸੁਧਾਰਾਂਗੇ। ਤੋ ਇਹ ਰਾਜਨੀਤੀ ਦੀ ਅੱਜ ਕੱਲ੍ਹ ਨਾ ਜਿਹੜਾ ਸਾਰਾ ਨੇਚਰ ਹੈ, ਢਾਂਚਾ ਹੈ, ਬਸਾਤ ਹੈ, ਚਾਹੇ ਉਹ ਦੇਸ਼ ਦੀ ਹੋਵੇ, ਪ੍ਰਦੇਸ਼ ਦੀ ਹੋਵੇ, ਇਲਾਕੇ ਦੀ ਹੋਵੇ, ਪਿੰਡ ਦੀ ਹੋਵੇ, ਉਹ ਇੱਕ ਨਵਾਂ ਤਰੀਕਾ ਅਮਰਜ ਹੋਇਆ। ਇਹ ਪੈਟਰਨ ਹੁੰਦੇ ਆ ਜਿਹੜੇ ਸਮੇਂ-ਸਮੇਂ ਤੇ ਆਉਂਦੇ ਆ। ਇਸ ਕਰਕੇ ਠੀਕ ਆ, ਜਿਸ ਤਰੀਕੇ ਨਾਲ SIR ਕੀਤੀ ਗਈ ਆ ਕਿ ਆ ਠੀਕ ਆ, ਸੁਧਾਈ ਹੁੰਦੀ ਹੁੰਦੀ ਆ, ਪਰ ਇਸ ਕਿਸਮ ਦੀ ਸੁਧਾਈ ਜਿਹੜੀ ਹੁੰਦੀ ਆ ਉਹ ਮੁਸ਼ਕਲ, ਕਾਫੀ ਮੁਸ਼ਕਲ ਆ, ਖਾਸ ਕਰਕੇ Bihar ਵਰਗੇ ਸਟੇਟ। ਸਾਡੇ ਵੀ ਹੋਣਗੇ ਇਹਦੇ ਵਿੱਚ, ਮੈਨੂੰ ਲੱਗਦਾ ਆਧਾਰ ਕਾਰਡ ਸਾਰਿਆਂ ਕੋਲ ਹੈਗਾ, ਹੋ ਸਕਦਾ ਹੋਰ ਲੋਕਾਂ ਕੋਲ ਜ਼ਿਆਦਾ ਕਾਰਡ ਨਾ ਹੋਣ। ਆਪਣੇ ਕੋਲੋਂ ਬਹੁਤੀ ਵਾਰੀ ਜਿਹੜਾ ਹੁੰਦਾ ਸੀ ਉਹ ਵੋਟਰ ਕਾਰਡ ਨਹੀਂ ਹੁੰਦੇ, ਆਪਾਂ ਆਧਾਰ ਦੇ ਨਾਲ ਹੀ ਵੋਟ ਪਾ ਕੇ ਆ ਜਾਂਦੇ ਆ।
ਜੀ ਬਿਲਕੁਲ।
ਰਾਸ਼ਨ ਕਾਰਡ ਹੁੰਦਾ ਕਈ ਵਾਰੀ, ਉਹ ਵੀ ਚੱਲ ਜਾਂਦਾ ਉੱਥੇ। ਇਹਦੇ ਵਿੱਚ ਸ਼ੁਰੂ ਹੋ ਰਹੀ, ਕਿੰਨਾ ਵੱਡਾ ਕੰਮ ਹੋਆ ਕਿ ਇਹਨੂੰ ਉਸ ਤਰੀਕੇ ਨਾਲ ਕੀਤਾ ਜਾਊਗਾ। Bihar ਦੇ ਵਿੱਚ ਤਾਂ ਲਾ ਲਿਆ, ਕਿਉਂਕਿ ਪਹਿਲੀਆਂ ਦੋ ਚੋਣਾਂ ਜਿਹੜੀਆਂ ਸੀ ਖਾਸ ਕਰਕੇ ਹੋਈਆਂ ਹਰਿਆਣੇ ਤੇ ਮਹਾਰਾਸ਼ਟਰ ਦੇ ਵਿੱਚ, ਕਿੰਤੂ ਪਰੰਤੂ ਹੋਇਆ, ਵੋਟਾਂ ਬਾਅਦ ਦੇ ਵਧਾ ਦਿੱਤੀਆਂ ਗਈਆਂ, ਕਿੰਨਾ ਚਿਰ ਵੋਟਾਂ ਅਪਡੇਟ ਨਹੀਂ ਕੀਤੀਆਂ ਗਈਆਂ, ਕਿਸ ਤਰੀਕੇ ਦੇ ਨਾਲ ਕਰਨਾਟਕਾ ਦੇ ਵਿੱਚ ਹੀ ਵੋਟਾਂ ਕੱਟਣ ਦੀ ਇੱਕ ਪ੍ਰਕਿਰਿਆ ਦੀ ਗੱਲ ਸਾਹਮਣੇ ਆਉਂਦੀ ਆ, ਔਰ ਕਿਸ ਤਰੀਕੇ ਨਾਲ ਅਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਕਿ ਈਵਨ BJP ਦਾ ਤਾਂ ਰਿਕਾਰਡ ਰਿਹਾ, ਚੰਡੀਗੜ੍ਹ 'ਚ ਵੀ ਦੇਖਿਆ, ਹਰਿਆਣੇ ਦੇ ਵਿੱਚ ਇੱਕ ਸਰਪੰਚ ਜਿਹੜਾ ਹੈਗਾ ਸੀ ਕਿੱਥੋਂ ਸੁਪਰੀਮ ਕੋਰਟ ਤੋਂ ਜਾ ਕੇ ਜਿੱਤ ਕੇ ਮੁੜ ਕੇ ਜਿਹੜਾ ਉਹ ਵਾਪਸ ਆਇਆ। ਜਦੋਂ ਉਹ ਚੀਜ਼ ਨੰਗੀ ਹੋਈ ਆ, ਵੋਟ ਚੋਰੀ ਦੀ ਗੱਲ ਆਈ ਆ, ਰੌਲਾ ਪਿਆ ਹੈਗਾ ਵਾ, ਤੇ ਉਦੋਂ ਫਿਰ ਜਿਹੜਾ ਹੈਗਾ ਸੀ ਇਹਨਾਂ ਨੇ SIR ਦਾ ਪ੍ਰੋਸੈਸ ਸ਼ੁਰੂ ਕਰ ਦਿੱਤਾ, ਸਾਰੇ ਥਾਵਾਂ ਤੇ ਸ਼ੁਰੂ ਹੋ ਰਹੀ ਆ। ਹੁਣ ਸੁਧਾਈ ਤਾਂ ਮੰਨਦੇ ਆ, ਉਹ ਹੋਣੀ ਚਾਹੀਦੀ ਆ, ਜਿਹੜੇ ਨਹੀਂ ਐਲੀਜੀਬਲ ਉਹ ਬਾਹਰ ਹੋਣੇ ਚਾਹੀਦੇ ਆ, ਪਰ ਜਿਹਦੇ ਨਾਂ ਤੇ ਸੁਧਾਈ ਕੀਤੀ ਗਈ ਕਿ ਘੁਸਪੈਠੀਏ ਬਾਹਰ ਨਿਕਾਲਾਂਗੇ, ਕਿੰਨੇ ਘੁਸਪੈਠੀਏ ਨਿਕਲੇ ਉਹਦੇ ਵਿੱਚ, ਕੋਈ ਆਇਆ ਉਹਦਾ ਡਾਟਾ ਉਹਦੇ ਵਿੱਚੋਂ ਕਰਕੇ? ਤਾਂ ਮੇਰਾ ਕਹਿਣ ਤੋਂ ਭਾਵ ਹੈ ਕਿ ਬਹੁਤ ਜ਼ੋਰ ਲੱਗਾ ਪਿਆ ਕਿ ਲੋਕੀ ਇਹਨੂੰ ਰਜਿਸਟ ਕਰ ਸਕਣਗੇ ਕੀ ਇਹ ਜਿਹੜਾ ਖਾਸ ਕਰਕੇ, ਕਿਉਂਕਿ ਇਸ ਵੇਲੇ ਸਾਰਾ ਕੁਝ ਜਿਹੜਾ ਹੈਗਾ ਵਾ ਉਹ ਤਾਂ ਉਹਦੇ ਉੱਤੇ ਬਿਲਕੁਲ ਡਟਿਆ ਪਿਆ ਵਾ। ਜਿਹੜਾ Bihar ਦੀ ਇਲੈਕਸ਼ਨ ਦਾ ਜਿਹੜਾ ਤਾਮਝਾਮ, ਕਿਉਂਕਿ Bihar ਇੱਕ ਉਹ ਸਟੇਟ ਹੈਗੀ ਆ ਜਿੱਥੋਂ ਬਹੁਤ ਸਾਰੀਆਂ ਨਵੀਆਂ ਸ਼ੁਰੂਆਤਾਂ ਹੋਈਆਂ, ਪਾਸਟ ਦੇ ਵਿੱਚ ਵੀ ਹੋਈਆਂ ਤੇ ਪੋਸਟ ਇੰਡੀਪੈਂਡੈਂਟ ਜਿਹੜਾ ਹੈਗਾ ਇੰਡੀਆ ਉਹਦੇ ਵਿੱਚ ਵੀ ਹੋਈ ਆ।
ਐਮਰਜੈਂਸੀ ਤੋਂ ਪਹਿਲਾਂ ਜੈ ਪ੍ਰਕਾਸ਼ ਨਾਰਾਇਣ ਵਾਲੀ ਗੱਲ ਸੀ ਜਿਹੜੀ ਉਹ ਹੋਈ ਸੀ ਉਹਦੇ ਵਿੱਚੋਂ, ਫਿਰ ਆਹ ਜਿਹੜਾ ਮੰਡਲ ਕਮਿਸ਼ਨ ਦੀ ਲੋੜ ਜਿਹੜੀ ਉਹ ਸਾਰਾ ਉਹਦੇ ਵਿੱਚੋਂ ਆਇਆ ਸੀਗਾ, ਕਰਪੂਰੀ ਠਾਕੁਰ ਉਹਨਾਂ ਦੇ ਸਮੇਂ 'ਚ ਬਣਿਆ ਸੀ, ਮੁੜ ਕੇ ਜਨਤਾ ਪਾਰਟੀ ਆਈ, ਉਹਨਾਂ ਮੰਡਲ ਕਮਿਸ਼ਨ ਬਣਾਇਆ, ਫਿਰ ਉਸ ਤੋਂ ਬਾਅਦ ਜਿਹੜਾ ਉਹਨੂੰ ਲਾਗੂ ਕੀਤਾ ਗਿਆ। ਔਰ ਉਹਦੇ ਵਿੱਚ ਖਾਸ ਕਰਕੇ ਕੋਈ ਵੀ ਇਹਦਾ ਸਿਸਟਮ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਉੱਥੇ ਮਾਈਨੋਰਟੀ ਭਾਈਚਾਰਾ ਵੀ ਹੈਗਾ ਵਾ, ਅਤੀ ਪਿਛੜੇ ਵੀ ਹੈਗੇ ਆ, ਔਰ ਖਾਸ ਕਰਕੇ ਜਿਹੜੇ ਬਾਰਡਰ ਏਰੀਆਜ਼ ਹੈਗੇ ਉੱਥੇ ML ਵਾਲਿਆਂ ਦਾ ਵੀ ਕਾਫੀ ਵੱਡਾ ਜ਼ੋਰ ਹੈਗਾ ਵਾ। ਤੇ ਇਸ ਕਰਕੇ ਟਫ ਕੰਪੀਟੀਸ਼ਨ ਹੈਗੀ ਆ। Let's see ਦੇ ਓਪਨ ਹੁੰਦਾ, ਕਿਹਾ ਨਹੀਂ ਜਾ ਸਕਦਾ ਵੀ ਕਿਹਦਾ ਐਜ ਹੈਗਾ। ਤੁਸੀਂ ਦੇਖੋ ਪ੍ਰਸ਼ਾਂਤ ਕੁਮਾਰ ਵੀ ਵਿੱਚ ਆ ਗਿਆ, ਉਹ ਕਿਹੜੇ ਪਾਸੇ ਸੇਧ ਲਾਊਗਾ?
ਹੂੰ
ਅਪਰ ਕਾਸਟ ਨੂੰ ਲਾਊਗਾ ਕਿਉਂਕਿ ਆਪ ਉਹ ਅਪਰ ਕਾਸਟ ਦਾ ਵਾ, ਜਾਂ ਉਹ ਥੱਲੇ ਫਿਰ ਦੂਸਰੇ ਜਿਹੜਾ ਮਿਡਲ ਕਾਸਟ ਆ, ਜਿਹੜੇ ਪੜ੍ਹੇ ਲਿਖੇ ਲੋਕ ਆ, ਜਿਹੜੇ ਮੋਦੀ ਦੀ ਸਰਕਾਰ ਤੋਂ ਜਾਂ NDA ਦੀ ਸਰਕਾਰ ਤੋਂ ਜਿਹਦੀਆਂ ਪਾਲਿਸੀਆਂ ਤੋਂ ਦੁਖੀ ਆ, ਉਹ ਇਸ ਪਾਸੇ ਵੱਲ ਜਾ ਸਕਦੇ, ਉਹਨੂੰ ਸੇਧ ਲਾਊਗਾ। ਤੇ ਟ੍ਰਾਇੰਗਲ ਫਾਈਟ ਦੇ ਵਿੱਚੋਂ ਕਿਸ ਤਰੀਕੇ ਨਾਲ ਨਿਕਲਦਾ ਇਹ ਤਾਂ ਆਪਾਂ ਜਾਣਦੇ ਹਾਂ ਕਿ NDA ਜਿਹੜਾ ਹੈਗਾ ਜਾਂ ਇਹ ਜਿਹੜੀ ਮੋਦੀ ਜਿਹੜੀ ਹੈਗੀ ਜਾਂ BJP ਜਿਹੜੀ ਹੈਗੀ ਆ, ਜਿਹੜਾ ਉਹਦਾ ਏਜੰਡਾ ਰਿਹਾ ਕਿ ਰੀਜਨਲ ਪਾਰਟੀ ਦੇ ਨਾਲ ਲੱਗੋ, ਫਿਰ ਉਹਨੂੰ ਛੋਟਾ ਕਰੋ।
ਹੂੰ ਹੂੰ ਹੂੰ
2021 ਚੋਣਾਂ ਦੇ ਵਿੱਚ ਜਿਹੜਾ ਖਾਸ ਕਰਕੇ ਨਿਤੀਸ਼ ਦੀ ਪਾਰਟੀ ਨੂੰ ਬਹੁਤ ਛੋਟਾ ਕਰ ਦਿੱਤਾ ਗਿਆ, ਦੂਸਰਿਆਂ ਦੇ ਉੱਤੇ ਬਹੁਤ ਹਮਲੇ ਕੀਤੇ ਗਏ। ਤੇ ਇਸ ਕਰਕੇ ਇਹ ਆਲ ਡਿਪੈਂਡ ਕਰਦਾ ਕਿ ਹੁਣ ਲੋਕ ਕਿੱਦਾਂ ਰਿਸਪੌਂਡ ਕਰਦੇ ਆ। ਕੀ ਲੋਕ ਪੁਰਾਣੀਆਂ ਲਾਲੂ ਦਾ ਜਿਹੜਾ ਰਾਜ ਨੂੰ ਜੰਗਲ ਰਾਜ ਕਹਿੰਦੇ ਸੀਗੇ, ਜਾਂ ਕਾਂਗਰਸ ਦਾ ਉਹ ਸਮਾਂ ਜਿੱਥੇ ਕਾਂਗਰਸ ਨੇ ਜਿਹੜਾ ਸੀਗਾ ਅਪਰ ਕਾਸਟ ਦੀ ਮਦਦ ਕੀਤੀ ਹਮੇਸ਼ਾ, ਔਰ ਜਿਹੜੀਆਂ ਮਿਡਲ ਕਾਸਟ ਵਾ ਤੇ ਲੋਅਰ ਕਾਸਟ ਨੂੰ ਜਿਹੜਾ ਉਹ ਉੱਥੋਂ ਉੱਠਣ ਨਹੀਂ ਦਿੱਤਾ, ਕਿਉਂਕਿ ਜਿੰਨੇ ਵੀ ਸਾਰੇ ਮਿਡਲ ਕਲਾਸ ਆ ਜਾਂ EBC ਆ ਜਿਹੜੇ ਹੈਗੇ ਆ, ਉਹ ਸਾਰੇ ਕਾਂਗਰਸ ਦੀ ਜਿਹੜੇ ਵਿੱਚ ਜਿਹੜੀ ਛੋਟੀ ਗਿਣਤੀ ਦੇ ਵਿੱਚ ਜਿਹੜੇ ਅਪਰ ਕਾਸਟ ਸੀਗੇ ਉਹਨਾਂ ਦੀ ਡੋਮੀਨੈਂਸ ਦੇ ਖਿਲਾਫ ਜਿਹੜੇ ਆ ਉਹ ਉੱਠੇ ਆ।
ਹੂੰ ਜੀ, ਜੀ
ਤੇ ਇਸ ਕਰਕੇ ਬਹੁਤ ਵੱਡੇ ਸਵਾਲ ਹੈਗੇ ਆ, ਆਉਣ ਵਾਲੇ ਸਮੇਂ 'ਚ ਕਲੀਅਰ ਹੋਊਗਾ ਮੁੱਦੇ ਕੀ ਬਣਦੇ ਆ। ਅਸਲ 'ਚ ਲੋਕਾਂ ਦੇ ਮੁੱਦੇ ਮੁੱਦੇ ਬਣ ਹੀ ਨਹੀਂ ਰਹੇ।
ਹੂੰ ਜੀ
ਮੁੱਦੇ ਜਿਹੜੇ ਹੈਗੇ ਤੁਸੀਂ ਕਿਹਾ ਵੀ ਉਹ ਤਾਂ ਉੱਤੋਂ ਡਿਟਰਮਿਨ ਹੋ ਗਿਆ ਵੀ 10,000 ਰੁਪਇਆ ਦੇ ਦਿੱਤਾ, ਅਸੀਂ ਆਹ ਕਰ ਦੇਵਾਂਗੇ, ਕੋਈ ਕਹਿੰਦਾ ਮੈਂ 3000 ਦੇ ਦਾਂਗੇ, ਸ਼ਾਇਦ ਆ ਕੇਜਰੀਵਾਲ ਸਾਹਿਬ ਵੀ ਉੱਥੇ ਗਏ ਆ ਕਿਤੇ ਅਸੀਂ 3000 ਰੁਪਇਆ ਦੇ ਦਾਂਗੇ, ਹੈਂ। ਪਰ ਇਹਨਾਂ ਦੀਆਂ ਗੱਲਾਂ ਬਾਤਾਂ ਦੇ ਨਾਲ ਜਿਹੜਾ ਹੈਗਾ ਉਹ ਨਵੀਂ ਉਲਝਣ ਪੈਦਾ ਕੀਤੀ ਜਾ ਰਹੀ ਹੈ। ਪਰ ਲੱਗਦਾ ਇਹ ਹੈਗਾ ਕਿ ਤਕੜੀ ਫਾਈਟ ਹੋਊਗੀ ਔਰ ਤਕੜੀ ਫਾਈਟ ਦੇ ਵਿੱਚੋਂ ਕਿਸੇ ਦੀ ਵੀ ਗੇਮ ਹੋ ਸਕਦੀ ਆ। NDA ਵਾਲੇ ਜ਼ੋਰ ਬਹੁਤ ਲਾ ਰਹੇ ਆ, ਹਰ ਕਿਸਮ ਦਾ ਜ਼ੋਰ ਲਾ ਰਹੇ ਆ। ਉਹਨਾਂ ਦੀ ਤਾਂ ਕੋਸ਼ਿਸ਼ ਇਹ ਹੋਊਗੀ ਵੀ ਇਹਨੂੰ ਜਿਹੜਾ ਹੈਗਾ ਸਸਟੇਨ ਕੀਤਾ ਜਾਵੇ। ਜੇ ਬਿਹਾਰ ਹਾਰਦੇ ਆ ਤੇ ਫਿਰ ਉਹਦਾ ਅਸਰ ਯੂਪੀ ਤੇ ਪਊਗਾ, ਵੈਸਟ ਬੰਗਾਲ ਤੇ ਪੈਣਾ ਹੀ ਪੈਣਾ। ਇਹ ਚਾਹੁੰਦੇ ਆ ਕਿ ਯੂਪੀ ਤੋਂ ਅੱਗੇ ਬਿਹਾਰ ਆ, ਬਿਹਾਰ ਜਿੱਤ ਕੇ ਫਿਰ ਬੰਗਾਲ ਵਾਲੇ ਪਾਸੇ ਨੂੰ ਜਾਇਆ ਜਾਵੇ ਤਾਂ ਕਿ ਸਾਰੀ ਜਿਹੜੀ ਨਾਰਥ ਈਸਟ ਵਾਲੀ ਪੱਟੀ ਜਿਹੜੀ ਆ ਉਹਨੂੰ ਆਪਣੇ ਕਬਜ਼ੇ 'ਚ ਲਿਆ ਜਾਵੇ।
ਹੂੰ ਹੂੰ ਖੈਰ, ਬਿਹਾਰ ਇਸ ਵੇਲੇ ਦੇਸ਼ ਦੀ ਜਿਹੜੀ ਹਕੂਮਤ ਹੈ ਮੋਦੀ ਸਰਕਾਰ, ਉਹਦੇ ਵਿੱਚ ਪਿੱਲਰ ਵੀ ਹੈ। ਕਹਿਣ ਦਾ ਭਾਵ ਕਿ ਨਿਤੀਸ਼ ਦੇ ਬੰਦੇ ਹੈ ਜਿਹਦੇ ਨਾਲ ਬਹੁਮਤ ਮੋਦੀ ਸਰਕਾਰ ਕੋਲ ਹੈ। ਤਾਂ ਕੀ ਅਸਰ ਦੇਖਦੇ ਆ ਅਜਿਹੇ ਹਾਲਾਤ ਦੇ ਵਿੱਚ?
ਨਹੀਂ, ਉਹ ਨਹੀਂ ਹੁੰਦਾ। ਇੰਨਾ ਨਿਤੀਸ਼ ਪਾਵਰਫੁਲ ਨਹੀਂ ਹੈਗਾ, ਰੀਜਨਲ ਪਾਰਟੀਆਂ ਇੰਨੀਆਂ ਪਾਵਰਫੁਲ ਨਹੀਂ ਹੈਗੀਆਂ। ਬੀਜੇਪੀ ਕੋਲ ਬਹੁਤ ਬਹੁਤ ਸਾਰਾ ਸਿਸਟਮ ਹੈਗਾ। ਜਿਹੜੇ ਚੁਣੇ ਹੋਏ ਨੁਮਾਇੰਦੇ ਬਹੁਤੇ ਪਾਕ ਸਾਫ਼ ਨਹੀਂ ਹੈਗੇ। ਜੇ ਪਾਕ ਸਾਫ਼ ਹੈਗੇ ਆ ਤੇ ਸਰਕਾਰ ਦੇ ਅੱਗੇ ਅੜ ਨਹੀਂ ਸਕਦੇ। ਬਹੁਤ ਸਾਰੇ ਲਾਲਚ ਹੁੰਦੇ ਆ, ਬਹੁਤ ਸਾਰੇ ਉਹ ਹੁੰਦੇ ਉਹਦੇ ਵਿੱਚੋਂ ਕਰਕੇ ਜਾਣਗੇ ਕਿਸ ਪਾਸੇ। ਤਾਂ ਨਿਤੀਸ਼ ਕਮਜ਼ੋਰ ਹੋਇਆ।
ਹੂੰ
ਤੁਸੀਂ ਦੇਖਿਆ ਹੋਣਾ ਕਿ ਸ਼ਰਦ ਯਾਦਵ ਸਾਹਿਬ ਇੱਕ ਬੜੇ ਬਹੁਤ ਇਹਨਾਂ ਦੇ ਫਾਊਂਡਰ ਮੈਂਬਰ ਹੁੰਦੇ ਸੀਗੇ, ਬੜੇ ਪ੍ਰੋਮੀਨੈਂਟ ਲੀਡਰ ਹੁੰਦੇ ਸੀ, ਕਿਸ ਤਰੀਕੇ ਨਾਲ ਉਹ ਹਾਸ਼ੀਏ ਤੇ ਪਹੁੰਚ ਗਏ। ਕੇਸੀ ਤਿਆਗੀ ਸਾਹਿਬ ਕੇ ਸਮੇਂ ਦੇ ਵਿੱਚ ਜਿਹੜੇ ਉਹ ਬਿਲਕੁਲ ਪਿਦਰ ਹੁੰਦੇ ਸੀ ਇਹਦੇ, ਜਦੋਂ ਉਹਨਾਂ ਨੇ ਕਿੰਤੂ ਪਰੰਤੂ ਕੀਤਾ, ਉਹ ਹਾਸ਼ੀਏ ਵਾਲੇ ਪਾਸੇ ਪਹੁੰਚ ਗਏ। ਤਾਂ ਇੰਨੇ ਵੱਡੇ ਸਿਸਟਮ ਦੇ ਵਿੱਚ, ਇੰਨੇ ਵੱਡੇ ਤਾਮਜਾਮ ਦੇ ਵਿੱਚ ਕਿਸੇ ਵੀ ਰੀਜਨਲ ਲੀਡਰ ਦਾ ਖੜੇ ਹੋਣਾ ਜਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਖਾਸ ਕਰਕੇ ਰਜਿਸਟ ਕਰਨਾ, ਮੈਨੂੰ ਨਹੀਂ ਲੱਗਦਾ ਕੋਈ ਬਹੁਤਾ ਫਾਇਦਾ ਹੋ, ਇਹਨੂੰ ਫਾਇਦਾ ਹੋ ਨਿਤੀਸ਼ ਨੂੰ। ਰਾਦਰ ਨਿਤੀਸ਼ ਦਾ ਨੁਕਸਾਨ ਹੋ ਸਕਦਾ।
ਹੂੰ
ਜੇ 15 16 ਲੋਕ ਹੈਗੇ ਆ ਤੇ ਉਹ ਬਿਲਕੁਲ ਅੱਧੇ ਪਚੱਧੇ ਤੇ ਜਾ ਹੀ ਸਕਦੇ ਆ, ਨਾ ਵੀ ਜਾਣ, ਜਿੰਨੇ ਮਰਜ਼ੀ ਜਾਣ, ਉਹਦੇ ਨਾਲ ਕੰਮ ਚਲਾ ਸਕਦੇ ਆ, ਨਿਤੀਸ਼ ਨੂੰ ਤੋੜ ਸਕਦੇ ਆ। ਹੁਣ ਨਿਤੀਸ਼ ਡਿਪੈਂਡੈਂਟ ਆ ਬੀਜੇਪੀ ਦੇ ਉੱਤੇ, ਔਰ ਬੀਜੇਪੀ ਇਦਾਂ ਹੀ ਕਰਦੀ ਆ ਕਿ ਪਹਿਲਾਂ ਨਾਲ ਲੱਗਦੀ ਆ, ਫਿਰ ਹੌਲੀ ਹੌਲੀ ਉਹਦੀਆਂ ਜੜ੍ਹਾਂ ਖੋਖਲੀਆਂ ਹੁੰਦੀਆਂ। ਇਹ ਹਰਿਆਣੇ 'ਚ ਵੀ ਇਦਾਂ ਹੋਇਆ, ਇਹ ਪੰਜਾਬ 'ਚ ਅਕਾਲੀਆਂ ਦੇ ਨਾਲ ਇਹਨਾਂ ਨੇ ਇਦਾਂ ਕੀਤਾ, ਸ਼ਿਵ ਸੈਨਾ ਦੇ ਨਾਲ ਵੀ ਇਦਾਂ ਕੀਤਾ ਇਹਨਾਂ ਨੇ, ਇਸੇ ਤਰੀਕੇ ਨਾਲ ਛੱਤੀਸਗੜ੍ਹ ਉਹਦੇ ਵਿੱਚ ਆਪਣਾ ਜਿਹੜਾ ਸੀ ਦੂਸਰਾ ਉੜੀਸਾ 'ਚ ਇਦਾਂ ਕੀਤਾ। ਤੁਸੀਂ ਦੇਖੋ ਪਿਛਲੇ ਸਮੇਂ ਦੇ ਵਿੱਚ ਇਹਨਾਂ ਜੰਮੂ ਕਸ਼ਮੀਰ 'ਚ ਵੀ ਇਦਾਂ ਕੀਤਾ।
ਹੂੰ
ਇਹ ਕਰਦੀ ਆ, ਮੁੜ ਕੇ ਉਹ ਬਿਲਕੁਲ ਜਿੱਦਾਂ ਹੁੰਦਾ ਨਾ ਕੱਖਾਂ ਤੋਂ ਹੌਲਾ ਕਰਕੇ ਛੱਡ ਦਿੰਦੀ ਆ। ਨਿਤੀਸ਼ ਕੋਲ ਸਾਰੇ 44 ਬੰਦੇ ਆ ਇਸ ਵੇਲੇ, ਉਹਨਾਂ ਕੋਲ 17 ਤੋਂ ਉੱਤੇ ਲੋਕ ਹੈਗੇ ਉਹਦੇ ਵਿੱਚੋਂ।
ਹੂੰ ਜੀ ਜੀ ਜੀ।
ਇਸ ਕਰਕੇ ਨਿਤੀਸ਼ ਦਾ ਕੋਈ ਉਹਨਾਂ ਨੂੰ ਬਹੁਤ ਵੱਡਾ ਚੈਲੰਜ ਨਹੀਂ। ਹਾਂ, ਇਹ ਜ਼ਰੂਰ ਹੈਗਾ ਕਿਉਂਕਿ ਉੱਥੇ ਜਿਹੜਾ OBC ਤਬਕਾ ਹੈਗਾ, ਕਿਉਂਕਿ ਉੱਥੇ ਜਿਹੜੀ ਪੋਲੀਟੀਕਲ ਕੌਨਸ਼ੀਅਸਨੈਸ ਜਿਹੜੀ ਹੈਗੀ ਹੈ, ਕਿਉਂਕਿ ਉੱਥੋਂ ਦੇ ਜਿਹੜੀ ਖਾਸ ਕਰਕੇ ਜਿਹੜੀ ਪੋਲੀਟੀਕਲ ਅਵੇਕਨਿੰਗ ਹੈਗੀ ਹੈ, ਤੁਸੀਂ ਦੇਖਿਆ ਹੋਣਾ ਕੱਲ੍ਹ ਪਰਸੋਂ ਜੇ ਤੁਸੀਂ ਦੇਖਿਆ ਹੋਵੇ ਤੇ ਰਾਹੁਲ ਗਾਂਧੀ ਦੇ ਨਾਲ ਬਿਹਾਰ ਦੇ ਸਟੂਡੈਂਟ ਜਿਹੜੇ ਸੀਗੇ ਉਹ ਵਾਰਤਾਲਾਪ ਕਰ ਰਹੇ ਸੀ,
ਹੂੰ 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 ਜੀ।
ਕਿੰਨੇ ਆਰਟੀਕੂਲੇਟ ਸੀਗੇ, ਕਿਸ ਤਰੀਕੇ ਨਾਲ ਕੁਐਸਚਨ ਰੇਜ਼ ਕਰਦੇ ਸੀਗੇ, ਕਿੰਨੇ ਅਵੇਅਰ ਸੀਗੇ ਔਰ ਕਿਸ ਤਰੀਕੇ ਦੇ ਨਾਲ ਉਹ ਆਪਣੇ ਮਸਲੇ ਜਿਹੜੇ ਉੱਥੇ ਪੁੱਟ ਅਪ ਕਰਦੇ।
ਹੂੰ
ਬਿਹਾਰ ਦੇ ਵਿੱਚ ਵਿਜ਼ਡਮ ਬਹੁਤ ਆ।
ਹੂੰ
ਬਿਹਾਰ ਨੇ ਦੇ ਲੋਕਾਂ ਨੇ ਬਹੁਤ ਹੀ ਚੈਲੰਜਸ ਦੇ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢਿਆ। ਸਾਰੇ ਦੇ ਸਾਰੇ ਕਈ ਪਿੰਡ ਹੈਗੇ ਜਿੱਥੇ ਉੱਥੇ ISC ਆ, ਜਿੱਥੇ IIT ਵਾਲੇ ਵੀ ਹੈਗੇ, ਗਰੀਬੀ ਵੀ ਬਹੁਤ ਵਾ, ਪਰ ਦੂਸਰੇ ਪਾਸੇ ਬਿਊਰੋਕ੍ਰੇਸੀ ਦੇ ਵਿੱਚ ਇਹਨਾਂ ਦਾ ਵੱਡਾ ਨੰਬਰ ਹੈਗਾ, ਸਾਰਾ ਕੁਝ ਹੈਗਾ।
ਹੂੰ
ਸਾਇੰਸ ਦੇ ਵਿੱਚ, ਦੂਸਰਿਆਂ ਦੇ ਵਿੱਚ, ਤੁਸੀਂ ਵੇਖੋ ਬਹੁਤ ਸਾਰੇ ਪਾਸਿਆਂ ਦੇ ਵਿੱਚ ਇਹ ਲੋਕ ਹੈਗੇ ਇਸ ਕਿਸਮ ਦੇ ਹੈਗੇ ਜਿਹੜੇ।
ਹੂੰ ਹੂੰ
ਇਸ ਕਰਕੇ ਇਹ ਸਾਰਾ ਵਰਤਾਰਾ ਜਿਹੜਾ ਉਹਨਾਂ ਨੂੰ ਕਿਸ ਪਾਸੇ ਲੈ ਕੇ ਜਾਂਦਾ, ਇੰਡੀਪੈਂਡੈਂਟ ਰੱਖਦਾ ਜਾਂ ਕੰਪੇਅਰ ਕਰਦੇ ਆ ਪਹਿਲੇ ਰਜੀਮ ਦੇ ਨਾਲ। ਇਹ ਠੀਕ ਆ ਕਿ ਪਹਿਲੇ ਸਮੇਂ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਸਹੂਲਤਾਂ ਬਣੀਆਂ, ਸੜਕਾਂ ਵੀ ਬਣੀਆਂ ਹੈਗੀਆਂ ਤੇ ਹੋਰ ਚੀਜ਼ਾਂ ਬਣੀਆਂ, ਭਾਵੇਂ ਕਿ ਆਮ ਲੋਕਾਂ ਦਾ ਸੜਕਾਂ ਨੂੰ ਦੇ ਨਾਲ ਬਹੁਤਾ ਫਾਇਦਾ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਟਰਾਂਸਫਰਮੇਸ਼ਨ, ਥੋੜ੍ਹੀ ਬਹੁਤੀ ਚੇਂਜ ਆਈ ਆ ਇਹ ਲੋਕਾਂ ਦੇ ਲਿਵਿੰਗ ਕੰਡੀਸ਼ਨ ਦੇ ਵਿੱਚ ਜਾਂ ਬਿਜਲੀ ਪਾਣੀ ਵਾਲਾ ਕੰਮ ਜਿਹੜਾ ਉਹਦੇ ਵਿੱਚੋਂ ਆਇਆ। ਤੇ ਇਸ ਕਰਕੇ ਹੁਣ ਲੋਕੀ ਕੀ ਡਿਸਾਈਡ ਕਰਦੇ ਆ ਕਿ ਡਬਲ ਇੰਜਨ ਵਾਲਾ ਹੀ ਅੱਗੇ ਚੱਲੂਗਾ ਤੇ ਜਾਂ ਲਾਲੂ ਦਾ ਤੇਜਸਵੀ ਨੂੰ ਅੱਗੇ ਲਿਆਂਦਾ ਜਾਊਗਾ ਜਾਂ ਜਿਹੜਾ ਕਾਂਗਰਸ ਨਾਲ ਆਊਗੀ, ਤਾਂ ਇਹ ਤਾਂ ਇਹੀ ਡਿਸਾਈਡ ਕਰਨਗੇ। ਪਰ ਜਿਹੜੇ ਉੱਥੇ ਲੋਕ ਹੈਗੇ ਉਹ ਇਹ ਗੱਲ ਕਹਿ ਰਹੇ ਆ ਵੀ ਅਜੇ ਤੱਕ ਤਾਂ NDA ਵਾਲੇ ਜਿਹੜੇ ਹੈਗੇ ਆ ਉਹਨਾਂ ਦਾ ਕਿਤੇ ਨਾ ਕਿਤੇ ਜਾ ਕੇ ਪੱਲੜਾ ਜਿਹੜਾ ਵਾ ਉਹ ਥੋੜਾ ਦੂਸਰਿਆਂ ਨਾਲੋਂ ਅੱਗੇ ਆ, ਪਰ ਲਾਸਟ ਮਿੰਟ ਤੇ ਕੀ ਹੁੰਦਾ ਉਹਦੇ ਬਾਰੇ ਆਪਾਂ ਬਹੁਤਾ ਕਹਿ ਨਹੀਂ ਸਕਦੇ।
ਹੂੰ ਕਹਿੰਦਾ ਭਾਵੇਂ ਕਿ ਫਾਈਟ ਵੱਲ ਮਾਹੌਲ ਉੱਥੇ ਵੱਧ ਰਿਹਾ ਹੈ, ਪਰ ਇੱਕ ਰਣਨੀਤੀਕਾਰ ਹੋਇਆ ਬਿਹਾਰ ਦੇ ਪ੍ਰਸ਼ਾਂਤ ਕਿਸ਼ੋਰ, ਉਹਨਾਂ ਨੇ ਉੱਥੇ ਆਪਣੀ ਪਾਰਟੀ ਵੀ ਬਣਾਈ, ਪਰ ਕਿਵੇਂ ਲੱਗਦਾ ਕਿ ਆਪਣੇ ਰਾਜ ਦੇ ਵਿੱਚ ਉਹ ਕੁਛ ਕਰ ਸਕਣਗੇ ਜਾਂ ਉਹਨਾਂ ਦਾ ਜਿਹੜਾ ਦਾਇਰਾ ਬਣਿਆ ਹੋਇਆ ਦੇਸ਼ ਭਰ ਦੇ ਵਿੱਚ ਉਵੇਂ ਹੀ ਰਹੇਗਾ?
ਮੈਨੂੰ ਇਹ ਲੱਗਦਾ ਕਿ ਇਹ ਕਿਤੇ ਪੀਪੀਪੀ ਵਾਲਾ ਕੰਮ ਨਾ ਹੋਵੇ।
ਹੂੰ ਜੀ।
ਰਣਨੀਤੀਕਾਰ ਹੋਰ ਹੋਣਾ ਹੁੰਦਾ ਵਾ, ਸਿੱਧਾ ਤਾਕਤ ਦੇ ਵਿੱਚ ਕਨਫਰੰਟ ਕਰਨਾ ਹੋਰ ਹੋਣਾ।
ਹੂੰ।
ਜਿਹੜੀ ਇਹ ਤਾਕਤ ਦੀ ਲੜਾਈ ਹੈ, ਜਿਹੜੀ ਰਾਜਨੀਤੀ ਦੀ ਲੜਾਈ ਹੈ, ਉਹ ਬਹੁਤ ਜ਼ਿਆਦਾ ਕੰਪਲਿਕੇਟਡ ਆ, ਬਹੁਤ ਜ਼ਿਆਦਾ ਸਟਰਕਚਰਡ ਆ। ਠੀਕ ਹੈ, ਕੋਈ ਇਸ਼ੂ ਲੈ ਕੇ ਚੱਲੇ ਆ, ਇਹਨਾਂ ਨੇ ਆਪਣੇ ਵਿਅਕਤੀ ਖੜੇ ਕੀਤੇ।
ਹੂੰ।
ਤੁਹਾਨੂੰ ਸ਼ਾਇਦ ਯਾਦ ਹੋਵੇ ਕਿ 2012 ਦੇ ਵਿੱਚ ਜਦੋਂ ਪੀਪੀਪੀ ਵਾਲੇ ਲੜੇ ਸੀ ਇੱਥੇ, ਆਪਣੇ ਆਪ ਮੁੱਖ ਮੰਤਰੀ ਸਾਹਿਬ ਨੇ ਇਲੈਕਸ਼ਨ ਲੜੀ ਸੀ, ਥੋੜ੍ਹੀਆਂ ਵੋਟਾਂ ਤੇ ਹਾਰ ਗਏ ਸੀਗੇ।
ਜੀ।
ਉਹਨਾਂ ਨੂੰ ਸ਼ਾਇਦ 4.67 ਜਾਂ 5.67% ਵੋਟਾਂ ਮਿਲੀਆਂ ਸੀਗੀਆਂ।
ਹੂੰ।
ਤੇ ਉਹਨਾਂ ਨੇ ਜ਼ਿਆਦਾ ਜਿਹੜੀਆਂ ਵੋਟ ਤੋੜੀ ਸੀਗੀ, ਉਹ 2/3 ਵੋਟਾਂ ਅਕਾਲੀ ਦਲ ਦੀਆਂ ਤੋੜੀਆਂ ਸੀ, ਕਾਂਗਰਸ ਨੂੰ ਬਹੁਤੀ ਸੱਟ ਨਹੀਂ ਸੀ ਮਾਰੀ ਉਹਦੇ ਵਿੱਚ।
ਹੂੰ।
ਪਰ ਫਿਰ ਵੀ ਅਕਾਲੀ ਦਲ ਜਿੱਤ ਗਿਆ ਸੀ ਉਹਦੇ ਵਿੱਚ।
ਜੀ।
ਅਕਾਲੀ ਦਲ ਦਾ ਨੰਬਰ ਵੀ ਵੱਧ ਗਿਆ ਸੀ, ਅਕਾਲੀ ਦਲ ਜਿੱਤ ਵੀ ਗਿਆ ਸੀ।
ਹੂੰ।
ਇੱਥੇ ਹੁਣ ਇਹ ਹੈਗਾ ਜਿਹੜੇ ਲੋਕ ਇਹਨਾਂ ਖੜੇ ਕੀਤੇ ਆ, ਕੀ ਉਹ ਪੋਲੀਟੀਕਲ ਰੈਲੇਵੈਂਟ ਹੁੰਦੇ? ਅੱਜ ਕੱਲ੍ਹ ਇਦਾਂ ਵੀ ਹੁੰਦਾ ਭਿੰਡਰ ਸਾਹਿਬ, ਜਦੋਂ ਲੋਕ ਵੋਟ ਪਾਉਣ ਲੱਗਦੇ ਨਾ, ਬਹੁਤ ਵੱਡੀ ਗਿਣਤੀ 'ਚ ਅਸੀਂ ਲੋਕਾਂ ਨੂੰ ਜਿਹੜਾ ਸਵਾਲ ਪੁੱਛਦੇ ਸੀਗੇ, ਉਹ ਸੋਚਦੇ ਆ ਮੇਰੀ ਵੋਟ ਬੇਕਾਰ ਨਾ ਜਾਵੇ, ਮੇਰੀ ਵੋਟ ਕਿਸੇ ਧਿਰ ਦੇ ਨਾਲ ਲੱਗ ਜਾਵੇ।
ਹੂੰ ਜੀ ਜੀ।
ਨਵੀਂ ਧਿਰ ਖੜੀ ਕਰਨੀ ਜਿਹੜੀ ਆ ਉਹ ਕਾਫੀ ਡਿਫਿਕਲਟ ਹੈਗਾ, ਪਰ ਹੁਣ ਡਿਪੈਂਡ ਕਰਦਾ ਵੀ ਉਹ ਕਿਹਦੀਆਂ ਵੋਟਾਂ ਨੂੰ ਕੱਟਦੇ ਆ।
ਹੂੰ।
ਉਹ ਅਪਰ ਕਾਸਟ ਦੀਆਂ ਵੋਟਾਂ ਨੂੰ ਕੱਟਦੇ ਆ ਜਾਂ ਉਹ ਇਹਨਾਂ ਦੂਸਰੇ ਦੀਆਂ ਵੋਟਾਂ ਨੂੰ ਕੱਟਦੇ ਆ, ਕਿੰਨੇ ਪਰਸੈਂਟ ਵੋਟ ਲੈ ਕੇ ਜਾਂਦੇ ਆ, ਜਿੰਨੇ ਪਰਸੈਂਟ ਵੋਟ ਲੈ ਕੇ ਜਾਂਦੇ ਆ, ਉਹ ਵੋਟ ਕਿਹਦੀ ਸੀ, ਕਿਸ ਧਿਰ ਵੱਲੋਂ ਆ ਰਹੀ ਆ, ਉਹ ਡਿਟਰਮਿਨ ਕਰੂਗਾ। ਇਹ ਟੂ ਐਜਡ ਵੈਪਨ ਹੁੰਦਾ ਵਾ, ਕਿਸੇ ਦਾ ਵੀ ਨੁਕਸਾਨ ਕਰ ਸਕਦਾ ਵਾ, ਕਿਸੇ ਦਾ ਵੀ ਫਾਇਦਾ ਹੋ ਸਕਦਾ ਵਾ ਜਦੋਂ ਤੀਸਰਾ ਬੰਦਾ ਵਿੱਚ ਵੜਦਾ ਹੈ।
ਹੂੰ।
ਤੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਬਹੁਤ ਵੱਡਾ ਕੋਈ ਵਿਜ਼ੀਬਲ ਕਿ ਉਹ ਇਹਦੇ ਵਿੱਚ ਮੁਕਾਮ ਤੇ ਹੋਣਗੇ ਕਿ ਉਹ ਉੱਥੋਂ ਦੀ ਸਰਕਾਰ ਨੂੰ ਡਿਸਾਈਡ ਕਰਨਗੇ। ਹਾਂ, ਇਹ ਜ਼ਰੂਰ ਹੈਗਾ ਕਿ ਜੇ ਜਿੱਤ ਹਾਰ ਦਾ ਮਾਰਜਨ ਥੋੜਾ ਹੋਇਆ ਤਾਂ ਫਿਰ ਉਹਨੂੰ ਡਿਸਾਈਡ ਕਰਨਗੇ, ਪਰ ਅੱਜ ਕੱਲ੍ਹ ਇੱਦਾਂ ਹੁੰਦਾ ਨਹੀਂਗਾ।
ਹੂੰ ਜੀ।
ਪਹਿਲਾਂ ਇੰਨੀ ਕੁ ਪੋਲੀਟੀਕਲ ਅਵੇਕਨਿੰਗ ਹੈਗੀ ਆ ਕਿ ਵੋਟ ਪਾਉਣ ਤੋਂ ਪਹਿਲਾਂ ਲੋਕੀ ਡਿਸਾਈਡ ਹੀ ਕਰ ਲੈਂਦੇ ਵੀ ਮੈਂ ਇਹਨੂੰ ਵੋਟ ਪਾਉਣੀ ਆ। ਖਾਸ ਕਰ ਮਹੀਨਾ, 2 ਮਹੀਨੇ, 6 ਮਹੀਨੇ ਪਹਿਲਾਂ ਜਿਹੜੇ ਇੰਡੀਸਿਸ ਹੁੰਦੇ, ਜਿਨ੍ਹਾਂ ਨੇ ਕਦੀ ਇੱਧਰ ਪਾਈ ਹੁੰਦੀ, ਕਦੀ ਉੱਧਰ ਪਾਈ ਹੁੰਦੀ, ਇਹ ਤਾਂ ਹੁੰਦਾ ਵੀ ਕੁਝ ਪੱਕੇ ਉੱਥੇ ਆਰਜੇਡੀ ਦੇ ਬੰਦੇ ਆ, ਲੈਫਟ ਵਾਲੇ ਨੇ ਲੈਫਟ ਨੂੰ ਵੋਟ ਪਾ ਦੇਣੀ ਆ, ਬੀਜੇਪੀ ਵਾਲਿਆਂ ਨੇ ਬੀਜੇਪੀ ਨੂੰ ਪਾ ਦੇਣੀ ਆ। ਕਾਂਗਰਸ ਦਾ ਢਾਂਚਾ ਥੋੜਾ ਕਮਜ਼ੋਰ ਆ। ਹਾਂ, ਇਹ ਜ਼ਰੂਰ ਹੈਗਾ ਕਿ ਮਿਨੋਰਟੀ ਜਿਹੜੀਆਂ ਹੈਗੀਆਂ, ਜਿੱਥੇ ਆਰਜੇਡੀ ਦੇ ਲੋਕ ਹੈਗੇ ਆ, ਕਾਂਗਰਸ ਜਿਹੜੀ ਮਿਨੋਰਟੀ ਦੀ ਫਸਟ ਪ੍ਰੈਫਰੈਂਸ ਕਾਂਗਰਸ ਹੈਗੀ ਆ ਖਾਸ ਕਰਕੇ, ਤੇ ਉਹ ਐਡਵਾਂਟੇਜ ਹੋ ਸਕਦਾ ਆਰਜੇਡੀ ਨੂੰ, ਕਿਉਂਕਿ ਵੀ ਉਹਦੇ ਵਿੱਚੋਂ ਨਹੀਂ ਜਾਊਗਾ।
ਹੂੰ ਹੂੰ।
ਔਰ ਹੋ ਸਕਦਾ ਜਿਹੜੇ ਖਾਸ ਕਰਕੇ ਪਾਂਡੇ ਜੀ ਆ, ਜਿਹੜੇ ਆਪਣੇ ਜਿਹਨੂੰ ਤੁਸੀਂ ਆਪਣੇ ਰਣਨੀਤੀਕਾਰ ਹੈਗੇ ਆ, ਤੇ ਇਹ ਪ੍ਰਸ਼ਾਂਤ ਕੁਮਾਰ ਪਾਂਡੇ ਜੀ ਜਿਹੜੇ ਹੈਗੇ ਆ, ਤੇ ਇਹ ਆਪਣੇ ਕਿਸ ਪਾਸੇ ਯੂਥ ਨੂੰ ਖਿੱਚਦੇ ਆਪਣੇ ਨਾਲ, ਐਜੂਕੇਟਡ ਨੂੰ ਪੁੱਛਦੇ ਆ, ਨਿਊ ਐਸਪੀਰੇਸ਼ਨ ਗਰੁੱਪ ਨੂੰ ਪੁੱਛਦੇ।
ਪ੍ਰਸ਼ਾਂਤ ਕਿਸ਼ੋਰ। ਹਾਂਜੀ।
ਕਈ ਗਰੁੱਪ ਹੁੰਦੇ ਨਾ, ਐਸਪੀਰੇਸ਼ਨ ਗਰੁੱਪ ਹੁੰਦੇ ਵੀ ਆਹ ਮੌਕਾ ਆਇਆ।
ਹੂੰ ਹੂੰ।
ਤੇ ਇਸ ਕਰਕੇ ਉਹਦੇ ਉੱਤੇ ਡਿਪੈਂਡ ਕਰਦਾ।
ਖੈਰ, ਬਿਹਾਰ ਨੇ ਤਾਂ ਚਲੋ ਦੇਸ਼ ਦੀ ਰਾਜਨੀਤੀ ਨੂੰ ਮੋੜਾ ਦੇਣਾ ਹੈ, ਜੇਕਰ ਨਤੀਜੇ ਉੱਥੇ ਕਿਸ ਤਰ੍ਹਾਂ ਆਉਣਗੇ ਉਹ ਵੇਖਣ ਵਾਲੀ ਗੱਲ ਹੈ, 14 ਨਵੰਬਰ ਨੂੰ ਗੱਲ ਪਤਾ ਲੱਗੇਗੀ। ਪਰ ਪੰਜਾਬ ਦਾ ਵੀ ਨਤੀਜਾ 14 ਨੂੰ ਹੀ ਆਉਣਾ, 11 ਨੂੰ ਇਲੈਕਸ਼ਨ ਇੱਥੇ ਉਪ ਚੋਣ ਤਰਨ ਤਾਰਨ ਵਾਲੀ। ਥੋੜ੍ਹਾ ਜਿਹਾ ਖੋਲ੍ਹਿਓ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਕੋਈ ਮੋੜਾ ਆ ਸਕਦਾ ਹੈ, ਕਿਸ ਤਰ੍ਹਾਂ ਦੀ ਕਹਾਣੀ ਬਣ ਕੇ ਸਾਹਮਣੇ ਆ ਰਹੀ ਹੈ ਤਰਨ ਤਾਰਨ ਦੇ ਇਰਦ ਗਿਰਦ ਵਰਸਸ ਪੰਜਾਬ ਨੂੰ ਜੇਕਰ ਦੇਖੀਏ?
ਨਹੀਂ, ਇਹ ਬਾਈ ਇਲੈਕਸ਼ਨ ਕੋਈ ਮੋੜੇ ਵਾਲਾ ਕੰਮ ਨਹੀਂ ਕਰਨਾ।
ਓਕੇ ਜੀ।
ਇਹਦਾ ਵੱਡਾ ਕਾਰਨ ਇਹ ਹੈਗਾ ਕਿ ਆਮ ਤੌਰ ਤੇ ਅਸੀਂ ਦੇਖਿਆ ਕਿ ਬਾਈ ਇਲੈਕਸ਼ਨ ਦੇ ਵਿੱਚ ਲੋਕੀ ਉਸ ਪਾਸੇ ਲਈ ਤੁਰ ਪੈਂਦੇ ਆ। ਧੜੇਬੰਦੀ ਦੇ ਤੌਰ ਤੇ ਹੁੰਦੇ ਬਹੁਤ ਸਾਰੇ ਸਟੇਕ ਹੋਲਡਰਸ ਹੈਗੇ ਆ। ਮੰਨ ਲਓ ਜੇ ਕੋਈ ਪੰਥਕ ਲੀਡਰ ਜਿੱਤ ਜਾਂਦਾ, ਕਿ ਉਹ ਪੰਥਕ ਜਿਹੜੀ ਹੈਗੀ ਆ ਤਾਕਤ 2027 ਦੇ ਵਿੱਚ ਰੈਲੇਵੈਂਟ ਹੁੰਦੀ ਕਿ ਨਹੀਂ ਹੁੰਦੀ, ਉਸ ਪਾਸੇ ਵੱਲ ਹੈ। ਆਮ ਆਦਮੀ ਪਾਰਟੀ ਜਿੱਤ ਜਾਂਦੀ ਆ, ਉਹਦਾ ਰੂਟੀਨ ਹੀ ਹੋ ਜਾਊਗਾ ਵੀ ਉਹ ਬਾਈ ਇਲੈਕਸ਼ਨ ਜਿੱਤਦੀ ਆ। ਹਾਂ, ਇਹ ਜ਼ਰੂਰ ਹੈਗਾ ਕਿ ਜੇ ਕਾਂਗਰਸ ਵਰਗੇ ਜਾਂ ਬੀਜੇਪੀ ਵਰਗੇ ਬਹੁਤ ਵੱਡਾ ਡੈਂਟ ਪਾਉਂਦੇ ਆ, ਫਿਰ ਉਹਦੇ ਨਾਲ ਇੱਕ ਇਮੇਜ ਹੋਰ ਤਰੀਕੇ ਨਾਲ ਮਿਲਦਾ। ਪਰ ਤੁਸੀਂ ਦੇਖਿਆ ਹੋਣਾ ਕਿ ਬਹੁਤ ਲੀਡਰਾਂ 'ਚ, ਪਾਰਟੀਆਂ ਦੇ ਵਿੱਚ, ਕੈਂਡੀਡੇਟਾਂ 'ਚ ਉਤਸ਼ਾਹ ਹੋ ਸਕਦਾ ਵਾ, ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਨਹੀਂ ਹੈਗਾ।
ਓਕੇ।
ਔਰ ਉਤਸ਼ਾਹ ਦਾ ਮਤਲਬ ਹੁੰਦਾ ਕਿ ਜਿੱਥੇ ਉਹਨਾਂ ਨੂੰ ਲੱਗਦਾ ਵੀ ਉਹ ਕਿਤੇ ਜੇ ਜਿੱਤ ਜਾਊਗਾ ਤਾਂ ਵੀ ਕੋਈ ਫਰਕ ਨਹੀਂ ਪੈਣਾ, ਹਾਰ ਗਿਆ ਸਰਕਾਰ ਨੂੰ ਤਾਂ ਵੀ ਕੋਈ ਫਰਕ ਨਹੀਂ ਪੈਣਾ। ਸਰਕਾਰ ਨੂੰ ਤਾਂ ਫਰਕ ਹੋਰ ਪਾਸੇ ਨੂੰ ਪੈ ਰਿਹਾ, ਕਿਉਂਕਿ ਸਾਡੇ ਅਜੇ ਵੀ ਬਹੁਤ ਜਿਹੜੇ ਮੁੱਦੇ, ਖਾਸ ਕਰਕੇ ਜਿਹੜੇ ਕਰਪਸ਼ਨ ਦੇ ਮੁੱਦੇ ਆ ਜਾਂ ਜਿਹੜੀ ਲਾਅ ਐਂਡ ਆਰਡਰ ਦੀ ਸਮੱਸਿਆ ਹੈਗੀ ਹੈ, ਜੇ ਉਹ ਉਸ ਕਿਸਮ ਦਾ ਬਾਈ ਇਲੈਕਸ਼ਨ ਦੇ ਵਿੱਚ ਮੁੱਦਾ ਨਹੀਂ ਬਣਦਾ। ਹਾਂ, ਜਾ ਕੇ ਜਦੋਂ ਵੱਡੀਆਂ ਇਲੈਕਸ਼ਨਾਂ ਹੋਣੀਆਂ ਉਹ 'ਚ ਮੁੱਦਾ ਬਣਦਾ।
ਹੂੰ ਹੂੰ
ਇਹ ਜਿਹੜੀ ਚੋਣ ਹੈਗੀ ਆ, ਜਿੱਤਦਾ ਕੋਈ ਹਾਰਦਾ ਕੋਈ, ਜੇ ਸਮਝ ਲਿਆ ਵੀ ਇਹਨੇ ਜਾ ਕੇ 27 ਦਾ ਮੁੱਢ ਬੰਨਣਾ ਵਾ, ਇਹ ਮੈਨੂੰ ਨਹੀਂ ਘੱਟੋ ਘੱਟ ਲੱਗਦਾ, ਜੇ ਕਿਸੇ ਨੂੰ ਹੋਰ ਨੂੰ ਲੱਗਦਾ ਹੋਊ ਤਾਂ ਉਹਦਾ ਕੋਈ ਆਪਣਾ ਲੌਜਿਕ ਹੋ ਸਕਦਾ। ਇਹ ਇਹੋ ਜਿਹੇ ਹਾਲਾਤ ਦੇ ਵਿੱਚ ਕੋਈ ਬਹੁਤ ਵੱਡਾ ਫਰਕ ਪੈਣ ਵਾਲਾ ਨਹੀਂ ਹੈ।
ਖੈਰ, ਬਿਹਾਰ ਵਰਸਸ ਪੰਜਾਬ, ਪੰਜਾਬ ਦੀ ਉਪ ਚੋਣ ਤੇ ਬਿਹਾਰ ਦੀਆਂ ਜਿਹੜੀਆਂ ਆਮ ਚੋਣਾਂ, ਇਹਦੇ ਇਰਦ ਗਿਰਦ ਜਿਹੜਾ ਕਹਿ ਸਕਦਾ ਕਿ ਮੋਟੇ ਤੌਰ ਤੇ ਮੁੱਢਲਾ ਸਰਵੇਖਣ ਜਿਹੜੇ ਸਾਡੇ ਸਨਮੁਖ ਪੇਸ਼ ਕੀਤਾ ਹੈ। ਦਰਸ਼ਕਾਂ ਸਨੇਹੀਆਂ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ, ਪ੍ਰਸਿੱਧ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ। ਸੋ ਸੇਖੋਂ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
Thank you ਜੀ, thank you.
E-Mission Punjabi.